ਮਾਨ ਸਰਕਾਰ ਨੂੰ ਮੈਂ ਇੱਕੋ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ, ਤੁਹਾਡੇ ਅੱਗੇ ਹੱਥ ਬੰਨ੍ਹੇ ਜੀ। ਦੇਖੋ, ਇਹੋ ਜਿਹੇ ਅਫਸਰ ਨੇ, ਜਾਂ ਤਾਂ ਇਹਨਾਂ ਨੂੰ ਨੱਥ ਪਾ ਲਓ ਜੀ, ਸਮਝਾ ਦਿਓ ਜੇ ਸਮਝਦੇ ਆ ਤਾਂ ਬਸ। ਤੁਹਾਡੀ ਉਹ ਦਿਹਾੜੀਦਾਰ ਮੈਂਬਰ ਨੇ ਵਿਚਾਰੇ, ਜਿਨ੍ਹਾਂ ਦੀ ਰੋਟੀ ਹੀ ਦਿਹਾੜੀ ਤੋਂ ਚੱਲਦੀ ਹੈ ਤੇ ਉਹ ਦਿਹਾੜੀ ਕਰਕੇ ਆਉਣਗੇ ਤਾਂ ਉਹਨਾਂ ਦਾ ਚੁੱਲ੍ਹਾ ਚੱਲਣਾ। ਜਿਹੜੇ ਸੀਐਮ ਭਗਵੰਤ ਮਾਨ ਟਾਹਰਾਂ ਮਾਰਦੇ ਆ ਕਿ ਅਸੀਂ ਕੁਰਸੀਆਂ ਤੇ ਅਫਸਰਸ਼ਾਹੀ ਨੂੰ ਵੀ ਜਾਣੀ ਕਿ ਸੱਥਾਂ 'ਚੋਂ ਸਾਡੀ ਜਿਹੜੀ ਸਰਕਾਰ ਚੱਲੂਗੀ, ਤੇ ਇਹ ਗਿਆਨ ਦੀ ਇੱਕ ਚੁਣੇ ਹੋਏ ਨੁਮਾਇੰਦਿਆਂ ਦੀ ਗੱਲ ਨਹੀਂ ਸੁਣ ਰਹੇ ਤੇ ਆਮ ਬੰਦੇ ਦੀ ਕਿੱਥੋਂ ਗੱਲ ਸੁਣਦਾ ਹੋਊਗਾ ਇਹ ਐਸਡੀਐਮ? ਤਾਂ ਬਿਲਕੁਲ ਮੈਂ ਕਹਿੰਦਾ ਕਿ ਨਖਿੱਧ ਐਸਡੀਐਮ ਹੈ ਇਹ। ਅੱਜ ਧੀਆਂ ਭੈਣਾਂ ਦੀ ਗੱਲ ਕਰਾਂ ਮੈਂ ਮੇਰੇ ਪਿੰਡ ਦੀਆਂ ਦੀ, ਤਾਂ ਉਹ ਜੈਤੋ ਭੱਜਣ ਵਾਸਤੇ ਸਟੇਡੀਅਮ ਦੇ ਵਿੱਚ ਜਾਂਦੀਆਂ ਨੇ। ਸਟੇਡੀਅਮ ਦੀ ਲੋੜ ਅੱਜ ਇਹਨਾਂ ਜ਼ਮੀਨਾਂ 'ਚ ਬਣੇਗਾ ਜੀ, ਸਿੱਧਾ ਸਾਫ਼ ਤੁਹਾਨੂੰ ਕਹਾਂ ਮੈਂ।
ਕਹਿੰਦੇ ਕੋਈ ਵੀ ਕੰਮ ਹੋਵੇ, ਜੇਕਰ ਜਿੰਨਾ ਚਿਰ ਉਸ ਕੰਮ ਦੇ ਵਿੱਚ ਉਤਰਦੇ ਨਹੀਂ ਗੇ ਹੇਠਾਂ ਤੀਕ, ਓਨਾ ਚਿਰ ਸਾਨੂੰ ਪਤਾ ਨਹੀਂ ਲੱਗਦਾ ਗਾ। ਤੇ ਇਸੇ ਤਰੀਕੇ ਦੇ ਨਾਲ ਰਾਜਨੀਤੀ ਆ, ਇਹ ਸਿਸਟਮ ਆ, ਜਿੰਨਾ ਚਿਰ ਇਸ ਰਾਜਨੀਤੀ ਦੇ ਵਿੱਚ, ਇਸ ਸਿਸਟਮ ਦੇ ਵਿੱਚ ਉਤਰਦੇ ਨਹੀਂ ਗੇ, ਓਨਾ ਚਿਰ ਸਾਨੂੰ ਪਤਾ ਨਹੀਂ ਹੁੰਦਾਗਾ ਕਿ ਕੀ ਕਰਨਾ ਤੇ ਕਿਵੇਂ ਕਰਨਾ ਹੈਗਾ। ਪਿਛਲੇ ਸਮੇਂ ਦੇ ਦੌਰਾਨ ਸਰਪੰਚੀ ਦੇ ਇਲੈਕਸ਼ਨ ਹੋ ਕੇ ਹਟੇ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਵਾਰ ਇੱਕ ਵੱਖਰਾ ਮੁਹਾਨ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਲੋਕਾਂ ਨੇ ਇਸ ਵਾਰ ਦਾਰੂ ਨੂੰ ਠੁੱਡਾ ਮਾਰਦੇ ਹੋਏ ਤੇ ਪੈਸੇ ਨੂੰ ਠੁੱਡਾ ਮਾਰਦੇ ਹੋਏ ਕਈ ਥਾਵਾਂ ਦੇ ਉੱਤੇ ਇਹੋ ਜਿਹੀਆਂ ਪੰਚਾਇਤਾਂ ਚੁਣੀਆਂ ਜਿਹੜੀਆਂ ਇੱਦਾਂ ਲੱਗਦਾ ਸੀਗਾ ਕਿ ਚੁਣੀਆਂ ਹੀ ਨਹੀਂ ਜਾ ਸਕਦੀਆਂ। ਉਹ ਲੋਕ ਵੀ ਸਰਪੰਚ ਬਣੇ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਦਾਰੂ ਤੋਂ ਬਿਨਾਂ ਵੋਟ ਨਹੀਂ ਮਿਲਣੀ ਗੀ, ਪਰ ਦਾਰੂ ਤੋਂ ਬਿਨਾਂ ਵੋਟ ਵੀ ਮਿਲੀ ਆ। ਕਾਫੀ ਕੁਝ ਹੋਇਆ, ਵੱਖਰਾ ਬਦਲਾਅ ਆ ਜਿਹੜਾ ਵੇਖਣ ਨੂੰ ਮਿਲਿਆ ਸੀਗਾ ਇਸ ਵਾਰ ਪੰਚਾਇਤੀ ਇਲੈਕਸ਼ਨ ਦੇ ਵਿੱਚ। ਪਰ ਜਦੋਂ ਅਕਸਰ ਨੁਮਾਇੰਦੇ ਚੁਣੇ ਜਾਂਦੇ ਆ, ਇਲੈਕਸ਼ਨ ਹੋ ਜਾਂਦੇ ਆ ਤੇ ਬਹੁਤ ਸਾਰੇ ਨੌਜਵਾਨ ਜੋ ਚੁਣੇ ਜਾਂਦੇ ਹੈਗੇ ਆ, ਉਹਨਾਂ ਦੇ ਦਿਲ ਦੇ ਵਿੱਚ ਇਹ ਹਮੇਸ਼ਾ ਤੋਂ ਸਿੱਕ ਹੁੰਦੀ ਹੈਗੀ ਆ ਕਿ ਅਸੀਂ ਆਪਦੇ ਪਿੰਡ ਦੇ ਲਈ, ਆਪਦੇ ਸਮਾਜ ਦੇ ਲਈ ਕੋਈ ਨਾ ਕੋਈ ਵਿਕਾਸ ਕਾਰਜ ਆ ਜਿਹੜਾ ਉਹ ਕਰੀਏ, ਪਰ ਸਿਸਟਮ ਆ ਜਿਹੜਾ ਉਹ ਅਕਸਰ ਡਿੱਕਾ ਪਾਉਂਦਾ ਹੈਗਾ। ਉਸੇ ਤਰੀਕੇ ਦੇ ਨਾਲ ਪਿੰਡ ਚੰਦਭਾਨ ਦੇ ਵਿੱਚ ਵੀ ਨੌਜਵਾਨ ਸਰਪੰਚ ਚੁਣਿਆ ਗਿਆ, ਪਰ ਸਿਸਟਮ ਆ ਜਿਹੜਾ ਜੋ ਉਹ ਪਿੰਡ ਦਾ ਵਿਕਾਸ ਕਾਰਜ ਕਰਨਾ ਚਾਹੁੰਦਾ ਹੈਗਾ, ਉਸ ਦੇ ਅੱਗੇ ਅੜਿੱਕੇ ਡਾਹ ਰਿਹਾ ਹੈਗਾ। ਅੱਜ ਤੁਹਾਡੇ ਨਾਲ ਪਿੰਡ ਚੰਦਭਾਨ ਦੇ ਸਰਪੰਚ ਦੇ ਨਾਲ ਮੁਲਾਕਾਤ ਕਰਵਾਵਾਂਗੇ, ਜੋ ਕਿ ਯੰਗ ਵੀ ਨੇ ਤੇ ਪਿਛਲੇ ਸਮੇਂ ਦੇ ਦੌਰਾਨ ਕਾਫੀ ਲੋਕਾਂ ਦੇ ਮੁੱਦੇ ਵੀ ਚੱਕਦੇ ਰਹੇ ਆ, ਪੱਤਰਕਾਰੀ ਵੀ ਕਰਦੇ ਰਹੇ ਆ। ਕੁਲਦੀਪ ਬਾਈ ਜੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਸਵਾਗਤ ਹੈ ਪਹਿਲਾਂ ਤਾਂ।
ਸਭ ਤੋਂ ਪਹਿਲਾਂ ਸਵਾਗਤ ਹੈ ਬਾਈ ਜੀ ਬਲਰਾਜ ਜੀ। ਬਲਰਾਜ ਮੌੜ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੋ ਦਰਸ਼ਕ ਇਸ ਵੀਡੀਓ ਨੂੰ ਦੇਖਣਗੇ ਤਾਂ ਵੱਧ ਤੋਂ ਵੱਧ ਜ਼ਰੂਰ ਇਸ ਨੂੰ ਸ਼ੇਅਰ ਕਰਨ, ਤਾਂ ਜੋ ਸੀਐਮ ਭਗਵੰਤ ਮਾਨ ਤੱਕ ਆ ਜਿਹੜੀ ਨਿਊਜ਼ ਆ ਇਹ ਪਹੁੰਚ ਸਕੇ। ਜੋ ਟਾਹਰਾਂ ਮਾਰੀਆਂ ਜਾਂਦੀਆਂ ਨੇ ਸਟੇਜਾਂ ਤੋਂ, ਸੀਐਮ ਭਗਵੰਤ ਮਾਨ ਟਾਹਰਾਂ ਮਾਰਦੇ ਨੇ ਕਿ ਸਾਡੀ ਅਫਸਰਸ਼ਾਹੀ ਇਮਾਨਦਾਰ ਆ, ਇਮਾਨਦਾਰੀ ਦੇ ਨਾਲ ਕੰਮ ਕਰਦੀ ਆ, ਪਰ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਜਾਵੇ ਇਸ ਵੀਡੀਓ ਦੇ ਜ਼ਰੀਏ। ਤਾਂ ਬਾਈ ਜੀ, ਸਵਾਗਤ ਹੈ ਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਇਸ ਵਾਰ ਤੁਸੀਂ ਸਰਪੰਚ ਬਣੇ ਹੋ, ਕਿੱਦਾਂ ਕਿੱਦਾਂ ਦੀਆਂ ਦਿੱਕਤਾਂ ਸਰਪੰਚ ਬਣਨ ਤੋਂ ਪਹਿਲਾਂ ਦੀਆਂ ਆਈਆਂ ਹੈਗੀਆਂ ਤੁਹਾਨੂੰ?
ਜੇਕਰ ਪਹਿਲਾਂ ਦੀ ਗੱਲ ਕਰਾਂ ਤਾਂ ਬਹੁਤ ਸਾਰੀਆਂ ਦਿੱਕਤਾਂ ਆਈਆਂ ਬਲਰਾਜ ਜੀ, ਪਰ ਉਹਨਾਂ ਨੂੰ ਆਪਾਂ ਭੁਲਾ ਕੇ ਅੱਗੇ ਚੱਲੀਏ। ਅੱਜ ਉਹ ਸਾਰਾ ਕੁਝ ਮੈਂ ਕਹਿੰਦਾ ਕਿ ਸਾਰਿਆਂ ਲਈ ਮੈਂ ਸਰਪੰਚ ਆ ਔਰ ਸਾਰਿਆਂ ਲਈ ਮੇਰਾ ਸਿਰ ਝੁਕਦਾ, ਸਾਰਿਆਂ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ, ਜਿਨ੍ਹਾਂ ਨੇ ਚਾਹੇ ਡਿੱਕੇ ਵੀ ਲਾਏ, ਪਰ ਮੈਂ ਉਹਨਾਂ ਨੂੰ ਵੀ ਕਹਿਣਾ ਕਿ ਅੱਜ ਤੁਸੀਂ ਮੇਰੇ ਨਾਲ ਚੱਲੋ, ਆਪਾਂ ਮੇਰੇ ਪਿੰਡ ਨੂੰ ਸਵਰਗ ਬਣਾਉਣਾ, ਜੋ ਸਾਡੀ ਨੌਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਹੈ, ਉਸ ਨੂੰ ਬਾਹਰ ਕੱਢਣਾ। ਆਪਾਂ ਪੂਰੇ ਪੰਜਾਬ ਦੀ ਗੱਲ ਫਿਰ ਕਰਾਂਗੇ ਬਲਰਾਜ ਜੀ, ਮੈਂ ਪੰਜਾਬ ਦੀ ਗੱਲ ਫਿਰ ਕਰੂੰਗਾ। ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਨੂੰ ਆਪਣਾ ਪਰਿਵਾਰ ਸਮਝਦਾ, ਆਪਣਾ ਘਰ ਸਮਝਦਾ, ਘਰ ਸਮਝਦਿਆਂ ਹੋਇਆਂ, ਪਰਿਵਾਰ ਸਮਝਦਿਆਂ ਹੋਇਆਂ ਮੇਰੀ ਇੱਕ ਜ਼ਿੰਮੇਵਾਰੀ ਹੈ, ਮੇਰੇ ਪਿੰਡ ਨੇ ਮੇਰੀ ਜ਼ਿੰਮੇਵਾਰੀ ਲਾਈ ਹੈ, ਮੈਂ ਉਸ ਨੂੰ ਚੰਗੀ ਤਰ੍ਹਾਂ ਨਿਭਾਵਾਂਗਾ। ਔਰ ਪਰਿਵਾਰ ਸਮਝ ਕੇ ਔਰ ਪਿੰਡ ਦੇ ਹਰ ਇੱਕ ਬੱਚੇ ਨੂੰ ਆਪਣਾ ਬੱਚਾ ਸਮਝਦੇ ਹੋਏ, ਭਰਾ ਸਮਝਦੇ ਹੋਏ, ਆਪ ਤੋਂ ਵੱਡੇ ਨੇ ਜਿਹੜੇ, ਉਹਨਾਂ ਨੂੰ ਵੀ ਮੈਂ ਕਹਿੰਦਾ ਕਿ ਮੇਰੇ ਨਾਲ ਚੱਲੋ, ਆਪਾਂ ਨੌਜਵਾਨੀ ਦਾ ਸੁਧਾਰ ਕਰੀਏ ਜੀ।
ਅੱਛਾ ਬਾਈ ਜੀ, ਇਹ ਦੱਸਿਓ ਕਿ ਅੱਜ ਤੁਸੀਂ ਕਾਫੀ ਕਾਗਜ਼ ਲੈ ਲੈ ਕੇ ਖੜੇ ਹੋਏ ਹੋ ਉੱਥੇ ਤੇ ਸਰਕਾਰ ਤੀਕ ਤੇ ਲੋਕਾਂ ਤੀਕ ਆਪਣੀ ਗੱਲ ਆ ਜਿਹੜੀ ਉਹ ਪਹੁੰਚਾਉਣ ਦੇ ਲਈ ਸਾਡੇ ਨਾਲ ਸੰਪਰਕ ਕੀਤਾ।
ਜੀ ਬਾਈ ਜੀ।
ਅੱਜ ਇਹੋ ਜੀ ਕੀ ਮਜਬੂਰੀ ਆਣ ਪਈ ਕਿ ਇਹ ਕਾਗਜ਼ਾਂ ਦਾ ਥੱਬਾ ਤੁਹਾਨੂੰ ਚੱਕਣਾ ਪੈ ਗਿਆ?
ਜੀ।
ਤੇ ਗੱਲ ਆ ਜਿਹੜੀ ਉਹ ਸਰਕਾਰ ਤੀਕ ਪਹੁੰਚਾਉਣ ਤੀਕ ਆ ਜਿਹੜਾ ਤੁਸੀਂ ਉਤਾਵਲੇ ਹੋਏ ਬੈਠੇ ਹੋ ਤੇ ਕੋਸ਼ਿਸ਼ ਕਰ ਰਹੇ ਹੈਗੇ ਵੱਖਰੇ ਵੱਖਰੇ ਮੀਡੀਆ ਐਂਕਰਾਂ ਨੂੰ ਬੁਲਾ ਕੇ, ਚੈਨਲਾਂ ਨੂੰ ਬੁਲਾ ਕੇ, ਕਿ ਕਿਹੜਾ ਮੁੱਦਾ ਹੈਗਾ ਜਿਹੜਾ?
ਤੁਸੀਂ ਮੈਨੂੰ ਥੱਬਾ ਕਾਗਜ਼ਾਂ ਦਾ ਕਿਹਾ, ਇਹ ਥੱਬਾ ਨਹੀਂ ਵੀਰ ਜੀ।
ਜੀ।
ਇਹ ਨਾ ਬਲਰਾਜ ਜੀ, ਅਸਲ ਦੇ ਵਿੱਚ ਇਹ ਕਾਗਜ਼ਾਂ ਦੀ ਜੇਕਰ ਗੱਲ ਕੀਤੀ ਜਾਵੇ, ਤਹਿਸੀਲਦਾਰ ਦੇ ਕੋਲੇ ਪੰਡ ਬਣੀ ਪਈ ਹੈ ਜੀ।
ਜੀ।
ਕਿਉਂਕਿ ਇਹ ਪੰਚਾਇਤੀ ਜ਼ਮੀਨ ਹੈ ਜਿਹੜੀ, ਕੇਸ ਚੱਲ ਰਿਹਾ, ਪਿਛਲੀਆਂ ਪੰਚਾਇਤਾਂ ਦੁਆਰਾ ਇਹ ਕੇਸ ਚਲਾਇਆ ਗਿਆ, ਜਦੋਂ ਕਿ ਡੀਡੀਪੀਓ ਨਿਸ਼ਾਨਦੇਹੀ ਮੰਗਦਾ ਤੇ ਬੀਡੀਪੀਓ ਸਾਹਿਬ ਰਿਮਾਈਂਡਰ ਦੇ ਰਿਹਾ ਤਹਿਸੀਲਦਾਰ ਨੂੰ, ਪਰ ਤਹਿਸੀਲਦਾਰ ਇਸ ਨੂੰ ਰੱਦੀ ਦੇ ਟੋਕਰੇ ਦੇ ਵਿੱਚ ਪਾ ਦਿੰਦਾ ਹੈ। ਪਰ ਜਦੋਂ ਸਾਡੀ ਨਵੀਂ ਪੰਚਾਇਤ ਚੁਣੀ ਜਾਂਦੀ ਹੈ, ਉਸ ਤੋਂ ਬਾਅਦ ਸਾਡਾ ਸਹੁੰ ਚੁੱਕ ਸਮਾਗਮ ਹੁੰਦਾ। ਸਹੁੰ ਚੁੱਕ ਸਮਾਗਮ ਚ ਕਰਦੇ ਆਈ ਸੈਕਟਰੀਆਂ ਨਾਲ ਮੇਰੀ ਮੀਟਿੰਗ ਹੁੰਦੀ ਹੈ। ਮੈਂ ਕਿਹਾ ਜੀ ਦੱਸੋ ਆਪਣੇ ਪੱਲੇ ਕੀ ਹੈ ਜੀ, ਆਪਣੇ ਕੋਲੇ ਕੱਖ ਹੈ ਜਾਂ ਨਹੀਂ? ਤਾਂ ਮੇਰੀ ਗੱਲਬਾਤ ਹੁੰਦੀ ਹੈ, ਮੈਂ ਕਿਹਾ ਜੀ ਦੱਸੋ ਪਿਆ, ਸਭ ਤੋਂ ਪਹਿਲਾਂ ਤਾਂ ਪੰਚਾਇਤੀ ਜ਼ਮੀਨ ਦੱਸੋ ਜਿੱਥੋਂ ਸਾਨੂੰ ਇਨਕਮ ਸੋਰਸ ਹੁੰਦਾ ਕਿ ਸਾਨੂੰ ਕਿਸੇ ਦੇ ਤਲਵੇ ਨਾ ਚੱਟਣੇ ਪੈਣ। ਮੈਂ ਕਿਹਾ ਮੈਨੂੰ ਦੱਸੋ ਜੀ ਸਭ ਤੋਂ ਪਹਿਲਾਂ ਸੋਰਸ ਕੀ ਹੈ ਸਾਡੇ ਕੋਲੇ, ਮੇਰੇ ਪਿੰਡ ਦੇ ਵਿੱਚ ਇੰਨੀ ਪੰਚਾਇਤੀ ਜ਼ਮੀਨ ਆ, ਕਿੱਥੇ ਜਾਂਦਾ ਉਹਦਾ ਪੈਸਾ, ਕਿੱਧਰ ਗਿਆ ਸੀ? ਕਹਿੰਦੇ ਜੀ ਆਹ ਚੱਕੋ ਜੀ। ਮੈਂ ਹੈਰਾਨ ਰਹਿ ਗਿਆ ਦੇਖ ਕੇ, ਦੇਖ ਕੇ ਹੈਰਾਨ ਹੋਣਾ ਹੀ ਸੀ ਕਿ ਜਿਹੜੀ ਵੀ ਮੈਨੂੰ ਕਹਿੰਦੇ ਸੀ ਕਿ ਜ਼ਮੀਨ ਆ, ਕਹਿੰਦੇ ਇਹਦੇ ਤੇ ਵੀ ਕੇਸ ਚੱਲਦਾ, ਕਹਿੰਦੇ ਇਹਦੇ ਤੇ ਵੀ ਕੇਸ ਚੱਲਦਾ। ਮੈਂ ਕਿਹਾ ਹੈ ਤੁਹਾਡੇ ਪੱਲੇ ਕੀ ਸੀ? ਪੱਲੇ ਕੀ ਹੈ, ਕਿੱਥੋਂ ਸੋਰਸ ਆ? ਜਦੋਂ ਮੈਂ ਦੇਖੇ ਹਾਲਾਤ ਜੀ, ਜਦੋਂ ਮੈਂ ਕਿਹਾ ਚਲੋ ਜੀ ਦੇਖਦੇ ਹਾਂ, ਆਹ ਕੇਸ ਨੇੜੇ ਦਾ ਹੀ ਹੈ, ਤੇ ਮੈਂ ਕਿਹਾ ਜੀ ਆਹ ਕੇਸ ਦੇਖਿਆ, ਕਹਿੰਦੇ ਡੀਡੀਪੀਓ ਸਾਹਿਬ ਨਿਸ਼ਾਨਦੇਹੀ ਮੰਗ ਰਹੇ ਸੀ। ਮੈਂ ਕਿਹਾ ਕਿਉਂ ਨਹੀਂ ਕਰਵਾ ਰਹੇ? ਕਹਿੰਦੇ ਰਿਮਾਈਂਡਰ ਤੇ ਰਿਮਾਈਂਡਰ ਦਿੱਤੇ ਆ ਤਹਿਸੀਲਦਾਰ ਨੂੰ। ਮੈਂ ਤਹਿਸੀਲਦਾਰ ਕੋਲ ਪਹੁੰਚਦਾ, ਬੜੀ ਰਿਸਪੈਕਟ ਨਾਲ ਜੈਤੋ ਦੇ ਤਹਿਸੀਲਦਾਰ ਸਾਹਿਬ ਨੇ ਬੜੀ ਰਿਸਪੈਕਟ ਦੇ ਨਾਲ ਮੈਨੂੰ ਬਿਠਾਇਆ, ਚਾਹ ਪਾਣੀ ਪਿਆਇਆ ਔਰ ਜਸਟ ਇਮੀਡੀਏਟਲੀ ਕਾਨੂੰਗੋ ਨੂੰ ਫੋਨ ਕੀਤਾ ਸਿਕੰਦਰ ਸਿੰਘ ਨੂੰ। ਮੈਂ ਕਹਿੰਦੇ ਕਿ ਕੁਲਦੀਪ ਸਿੰਘ ਆਏ ਹੋਏ ਆ ਸਾਡੇ ਕੋਲੇ, ਪਿੰਡ ਸਰਪੰਚ ਆ ਪਿੰਡ ਦੇ, ਮੀਡੀਆ ਪਰਸਨ ਵੀ ਆ। ਮੈਂ ਤਾਂ ਵਧੀਆ ਗੱਲਬਾਤ ਹੋਈ, ਕਹਿੰਦੇ ਵੀ ਪੱਤਰਕਾਰ ਸਾਹਿਬ ਆਪਣੇ ਕੋਲ ਬੈਠੇ ਆ, ਇਹਨਾਂ ਦਾ ਕੰਮ ਕਰੋ ਜੀ। ਸਿਕੰਦਰ ਸਿੰਘ ਕਾਨੂੰਗੋ ਨਾਲ ਟਾਈਮ ਹੁੰਦਾ ਫਿਕਸ ਸਾਡਾ, ਮੇਰੇ ਦਫ਼ਤਰ ਆਉਂਦੇ ਨੇ ਕਾਨੂੰਗੋ ਸਾਹਿਬ, ਦਫ਼ਤਰ ਬੈਠ ਕੇ ਅਸੀਂ ਮੀਟਿੰਗ ਕਰਦੇ ਹਾਂ ਜੀ। ਮੀਟਿੰਗ ਦੇ ਵਿੱਚ ਡਿਕਲੇਅਰ ਹੁੰਦਾ ਸਾਡਾ ਸਮਾਂ ਜੀ। 24 ਤਰੀਕ ਸਾਡੀ ਫਿਕਸ ਹੋ ਜਾਂਦੀ ਹੈ ਔਰ ਜਿਹੜੇ ਕਾਨੂੰਗੋ ਸਾਹਿਬ ਨੇ ਤਾਂ ਮੇਰੇ ਕੋਲੇ ਇੱਥੇ ਉਹਨਾਂ ਦਾ ਜਿਹੜਾ ਨਿਸ਼ਾਨਦੇਹੀ ਦਾ ਸਾਰਾ ਕੁਝ ਹੈ, ਕਿਹੜੇ ਪਾਸੇ ਕਿੰਨਾ ਰਕਬਾ ਪਿਆ, ਕਿਹੜੇ ਪਾਸੇ ਕਿਹੜੇ ਪਾਸੇ ਆ, ਕਿਹੜਾ ਸਭ ਕੁਝ, ਯਾਨੀ ਕਿ ਸਾਡਾ ਫਿਕਸ ਹੋ ਗਿਆ। ਉਹਨਾਂ ਨੇ ਦੇਖ ਲਿਆ, ਨਕਸ਼ਾ ਨਾਲ ਲੈ ਕੇ ਆਏ ਸੀ। 24 ਤਰੀਕ ਫਿਕਸ ਹੁੰਦੀ ਹੈ ਜੀ। 24 ਤਰੀਕ ਫਿਕਸ ਹੋਣ ਤੋਂ ਬਾਅਦ ਮੇਰੇ ਕੋਲੋਂ ਜਾਂਦੇ ਆ, ਉਹ ਆਪਣੀ ਕਾਗਜ਼ੀ ਕਾਰਵਾਈ ਸ਼ੁਰੂ ਕਰ ਦਿੰਦੇ ਆ ਜੀ। ਇੱਕ ਰਿਮਾਈਂਡਰ ਉਹਨਾਂ ਦਾ ਜਾਂਦਾ ਜੀ, ਨੈਂਸੀ ਗਰਗ ਕੋਲ ਚਲਾ ਜਾਂਦਾ ਸੀ, ਮੈਡਮ ਪਟਵਾਰੀ ਆ ਸਾਡੇ ਜੈਤੋ ਬੈਠਦੇ ਨੇ, ਉਹਨਾਂ ਦਾ ਰਿਮਾਈਂਡਰ ਮੇਰੇ ਕੋਲ ਆਉਂਦਾ ਸੀ, ਰਿਮਾਈਂਡਰ ਬੀਡੀਪੀਓ ਸਾਹਿਬ ਕੋਲ ਚਲਾ ਜਾਂਦਾ ਸੀ, ਬੀਡੀਪੀਓ ਸਾਹਿਬ ਦਾ ਫਿਰ ਸਾਡੇ ਕੋਲ ਆਉਂਦਾ ਸੀ। ਯਾਨੀ ਇੱਕ ਹਫ਼ਤਾ ਹੋ ਗਿਆ ਰਿਮਾਈਂਡਰ ਘੁੰਮਦਿਆਂ ਨੂੰ।
ਜੀ।
24 ਤਰੀਕ ਨੂੰ ਨਿਸ਼ਾਨਦੇਹੀ ਹੋਣੀ ਆ, ਤਾਂ 3 ਦਿਨ ਪਹਿਲਾਂ ਅਸੀਂ ਨਿਸ਼ਾਨਦੇਹੀ ਦੀ ਹੋਕੇ ਦਵਾ ਦਿੱਤੇ ਆ, ਕਿਉਂਕਿ ਬਲਰਾਜ ਜੀ ਅਸਲ ਦੇ ਵਿੱਚ ਪੰਚਾਇਤੀ ਜ਼ਮੀਨ ਲੰਬੇ ਸਮੇਂ ਤੋਂ ਕਾਬਜ਼ ਲੋਕ ਨੇ, ਤਾਂ ਕਮ ਸੇ ਕਮ ਜਿਹੜੇ ਨਾਲ ਲੱਗਦੀਆਂ ਜ਼ਮੀਨਾਂ ਵਾਲੇ ਆ, ਉਹਨਾਂ ਨੇ ਵੀ ਉੱਥੇ ਆਉਣਾ ਹੀ ਸੀ।
ਜੀ।
ਉੱਥੇ ਆਉਣਗੇ ਤਾਂ ਹੀ ਤਾਂ ਸਹੀ ਨਿਸ਼ਾਨਦੇਹੀ ਹੋਵੇਗੀ।
ਜੀ।
ਤਾਂ ਜਿਨ੍ਹਾਂ ਕੋਲ ਕਾਬਜ਼, ਜਿਹੜੇ ਉਸ ਜ਼ਮੀਨ ਤੇ ਕਾਬਜ਼ ਆ, ਉਹ ਵੀ ਘਰ ਰਹੇ। ਕਈ ਵਾਰ ਕਿਸੇ ਨੇ ਫੰਕਸ਼ਨ ਤੇ ਜਾਣਾ ਹੁੰਦਾ, ਕਿਉਂਕਿ ਸਰਦੀ ਦਾ ਮੌਸਮ ਆ, ਵਿਆਹਾਂ ਦਾ ਸੀਜ਼ਨ ਆ, ਫਿਰ ਅੱਜ ਕੱਲ ਮਰਗਾਂ ਵੀ ਜ਼ਿਆਦਾ ਹੋ ਰਹੀਆਂ ਨੇ, ਕਿਸੇ ਨੇ ਮਰਗ ਦੇ ਭੋਗ ਤੇ ਜਾਣਾ ਹੁੰਦਾ, ਕਿਸੇ ਨੇ ਸੰਸਕਾਰ ਤੇ, ਸਾਰੇ ਲੋਕ ਘਰੇ ਰਹੇ 24 ਤਰੀਕ ਨੂੰ ਬਲਰਾਜ ਜੀ। ਪਰ 24 ਤਰੀਕ ਤੋਂ 23 ਤਰੀਕ ਨੂੰ ਸ਼ਾਮ ਨੂੰ 5 ਵਜੇ ਮੈਨੂੰ ਪਤਾ ਲੱਗਦਾ, ਜਦੋਂ ਮੈਂ WhatsApp ਖੋਲਦਾ ਕਿ ਸਿਕੰਦਰ ਸਿੰਘ ਕਾਨੂੰਗੋ ਦਾ ਮੇਰੇ ਕੋਲ ਇੱਕ ਮੈਸੇਜ ਆਇਆ ਪਿਆ, ਲੈਟਰ ਆਈ ਪਈ ਹੈ, ਜਿਸ ਦੇ ਵਿੱਚ ਕੋਟਕਪੂਰਾ ਦੇ ਐਸਡੀਐਮ ਨੇ ਉਹਨਾਂ ਦੀ ਡਿਊਟੀ ਚੱਕ ਕੇ ਪੰਜ ਗਰਾਈਂ ਲਾ ਦਿੱਤੀ ਹੈ ਸੀ। ਦੇਖੋ, ਮੈਨੂੰ ਤਾਂ ਬੈਠੇ ਬਿਠਾਇਆਂ ਨੂੰ ਚੱਕਰ ਆਉਣੇ ਸ਼ੁਰੂ ਹੋ ਗਏ। ਮੈਂ ਕਿਹਾ ਜੀ ਪਹਿਲਾਂ ਵਾਲਾ ਸਿਸਟਮ ਫੇਰ ਚੱਲ ਪਿਆ ਜੀ, ਵੀ ਜਿਵੇਂ ਪਹਿਲਾਂ ਨਿਸ਼ਾਨਦੇਹੀ ਨਹੀਂ ਹੋਣ ਦਿੱਤੀ ਤੇ ਹੁਣ ਨਿਸ਼ਾਨਦੇਹੀ ਹੁਣ ਵੀ ਨਹੀਂ ਹੋਣ ਦੇ ਰਹੇ ਜੀ। ਮੈਂ ਐਸਡੀਐਮ ਸਾਹਿਬ ਨੂੰ ਤੁਰੰਤ ਬਲਰਾਜ ਜੀ ਫੋਨ ਲਗਾਇਆ। ਮੈਂ ਕਿਹਾ ਐਸਡੀਐਮ ਸਾਹਿਬ ਜੀ, ਇਸ ਤਰ੍ਹਾਂ ਕਰਕੇ ਕੁਲਦੀਪ ਸਿੰਘ ਸਰਪੰਚ ਗੱਲ ਕਰਦਾ ਸੀ, ਕੱਲ ਸਾਡੇ ਨਿਸ਼ਾਨਦੇਹੀ ਹੋਣੀ ਹੈ। ਫੋਨ ਕੱਟ ਦਿੱਤਾ। ਮੈਨੂੰ ਫੋਨ ਕੱਟਣ ਤੋਂ ਪਹਿਲਾਂ ਮੈਨੂੰ ਕਹਿੰਦੇ ਸੁਬਾਹ ਆ ਕੇ 9:30 ਮਿਲ ਲਿਓ ਕੋਟਕਪੂਰਾ।
ਅਸੀਂ ਮਿਲਣ ਨਹੀਂ ਗਏ ਤੁਸੀਂ?
ਬਲਰਾਜ ਜੀ, ਅਸੀਂ ਕੋਟਕਪੂਰਾ ਮੈਂ ਆਪਣੀ ਪੂਰੀ ਪੰਚਾਇਤ ਨੂੰ ਨਾਲ ਲੈ ਕੇ ਅਸੀਂ ਐਸਡੀਐਮ ਦਫ਼ਤਰ 10 ਵਜੇ ਪਹੁੰਚ ਜਾਂਦੇ ਹਾਂ। 11 ਵਜੇ ਤੱਕ ਜਿਹੜੇ ਐਸਡੀਐਮ ਸਾਹਿਬ ਆਉਂਦੇ ਨੇ, ਗੱਲ ਸੁਣਦੇ ਨੇ ਮੇਰੀ। ਮੈਂ ਇਕੱਲਾ ਅੰਦਰ ਜਾਣਾ ਜੀ ਐਸਡੀਐਮ ਸਾਹਿਬ ਕੋਲ। ਐਸਡੀਐਮ ਸਾਹਿਬ ਕਹਿੰਦੇ ਜੀ ਪੋਸੀਬਲ ਨਹੀਂ ਹੈਗਾ, ਡੀਸੀ ਸਾਹਿਬ ਕੋਲ ਚਲੇ ਜਾਓ ਜੀ। ਡੀਸੀ ਸਾਹਿਬ ਕੋਲ ਚਲੇ ਗਏ ਸੀ। ਦੇਖੋ, ਸਾਨੂੰ ਮਤਲਬ ਕਿ ਇੱਕ ਆਮ ਬੰਦੇ ਦੀ ਗੱਲ ਕਿੱਥੋਂ ਸੁਣਦੇ ਹੋਣਗੇ ਇਹ ਐਸਡੀਐਮ? ਜਦੋਂ ਸਾਨੂੰ ਇੱਕ ਲੋਲੀਪੌਪ ਦੇ ਕੇ, ਇੱਕ ਲੱਕੜ ਦਾ ਮੁੰਡਾ ਦੇ ਕੇ ਉਹ ਚੜਾ ਦਿੰਦੇ ਆ ਜੀ ਫਰੀਦਕੋਟ ਨੂੰ। ਮੇਰੇ ਨਾਲ ਬਲਰਾਜ ਜੀ ਉਹ ਦਿਹਾੜੀਦਾਰ ਮੈਂਬਰ ਨੇ ਵਿਚਾਰੇ, ਜਿਨ੍ਹਾਂ ਦੀ ਰੋਟੀ ਹੀ ਦਿਹਾੜੀ ਤੋਂ ਚੱਲਦੀ ਹੈ ਤੇ ਉਹ ਦਿਹਾੜੀ ਕਰਕੇ ਆਉਣਗੇ ਤਾਂ ਉਹਨਾਂ ਦਾ ਚੁੱਲ੍ਹਾ ਚੱਲਣਾ ਜੀ। ਉਸ ਐਸਡੀਐਮ ਨੇ, ਮੈਂ ਕਹਿੰਦਾ, ਇਨਸਾਨੀਅਤ ਦੀਆਂ, ਹਿਊਮਨ ਰਾਈਟ ਦੀਆਂ ਧੱਜੀਆਂ ਉਡਾ ਦਿੱਤੀਆਂ ਜੀ। ਇੱਥੇ ਤੁਸੀਂ ਦੇਖੋਗੇ ਕਿ ਦਿਹਾੜੀਦਾਰ ਬੰਦੇ ਦਾ ਚੁੱਲ੍ਹਾ ਚੱਲਣਾ ਸੀ ਤੇ ਉਹਨੇ ਤਾਂ ਜਮਾਂ ਹੀ ਹੱਦ ਹੀ ਕਰ ਦਿੱਤੀ ਉਸਨੇ ਜੀ। ਜਿਹੜੇ ਸੀਐਮ ਭਗਵੰਤ ਮਾਨ ਟਾਹਰਾਂ ਮਾਰਦੇ ਆ ਕਿ ਅਸੀਂ ਕੁਰਸੀਆਂ ਤੇ ਅਫਸਰਸ਼ਾਹੀ ਨੂੰ ਵੀ ਜਾਣੀ ਕਿ ਸੱਥਾਂ ਚੋਂ ਸਾਡੀ ਜਿਹੜੀ ਸਰਕਾਰ ਚੱਲੂਗੀ, ਤੇ ਇਹ ਗਿਆਨ ਦੀ ਇੱਕ ਚੁਣੇ ਹੋਏ ਨੁਮਾਇੰਦਿਆਂ ਦੀ ਗੱਲ ਨਹੀਂ ਸੁਣ ਰਹੇ ਤੇ ਆਮ ਬੰਦੇ ਦੀ ਕਿੱਥੋਂ ਗੱਲ ਸੁਣਦਾ ਹੋਊਗਾ ਇਹ ਐਸਡੀਐਮ? ਤਾਂ ਬਿਲਕੁਲ ਮੈਂ ਕਹਿੰਦਾ ਕਿ ਨਖਿੱਧ ਐਸਡੀਐਮ ਹੈ ਇਹ, ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਜਦੋਂ ਤੁਹਾਨੂੰ ਪਤਾ ਕਿ ਅਸੀਂ ਡਿਊਟੀ ਲਾ ਦਿੱਤੀ ਹੈ ਜੀ, ਉੱਥੇ ਨਿਸ਼ਾਨਦੇਹੀ ਕਰਵਾਉਣ ਤਾਂ ਅਸੀਂ ਬੰਦਾ ਭੇਜਣਾ ਹੀ ਨਹੀਂ, ਕਿਉਂ ਸਾਨੂੰ ਫਰੀਦਕੋਟ ਨੂੰ ਤੁਸੀਂ ਭੇਜਦੇ ਹੋ ਜੀ? ਅਸੀਂ ਫਰੀਦਕੋਟ ਚਲੇ ਜਾਂਦੇ ਹਾਂ। ਅਸੀਂ 11 ਵਜੇ ਇੱਥੋਂ ਚੱਲਦੇ ਹਾਂ, 11:30 ਅਸੀਂ ਇੱਥੋਂ ਚੱਲਦੇ ਹਾਂ ਜੀ, 12 ਵਜੇ ਐਸਡੀਐਮ ਸਾਹਿਬ ਕੋਲ ਪਹੁੰਚ ਜਾਂਦੇ ਹਾਂ। ਉਹਨਾਂ ਦੀ ਇੱਕ ਮੀਟਿੰਗ ਚੱਲ ਰਹੀ ਸੀ। ਜਦੋਂ ਤੱਕ ਮੀਟਿੰਗ ਖਤਮ ਹੁੰਦੀ ਹੈ ਤਾਂ ਮਤਲਬ ਕਿ ਟੋਟਲ ਮੰਨ ਲਓ ਕਿ ਸਾਢੇ 1 ਵੱਜ ਗਿਆ ਸੀ। 1 ਵਜੇ ਅਸੀਂ ਡੀਸੀ ਸਾਹਿਬ ਨੂੰ ਮਿਲਦੇ ਹਾਂ ਜੀ। ਡੀਸੀ ਸਾਹਿਬ ਨਾਲ ਗੱਲ ਕਰਦੇ ਹਾਂ। ਡੀਸੀ ਸਾਹਿਬ ਤੁਰੰਤ ਐਸਡੀਐਮ ਸਾਹਿਬ ਨੂੰ ਫੋਨ ਕਰਦੇ ਸੀ। ਫੋਨ ਦੇ ਵਿੱਚ ਇਹ ਗੱਲ ਕਹਿੰਦੇ ਆ ਕਿ ਤੁਸੀਂ ਆਪਣਾ ਕਾਨੂੰਗੋ ਭੇਜੋ ਜੀ। ਕਾਨੂੰਗੋ ਸਾਨੂੰ ਕਹਿੰਦੇ ਕਿ ਉਹਨਾਂ ਨੂੰ ਕਾਨੂੰਗੋ ਭੇਜਣ ਲਈ ਕਹਿ ਕੇ ਤੇ ਸਾਨੂੰ ਕਹਿੰਦੇ ਜੀ ਤੁਸੀਂ ਪਿੰਡ ਪਹੁੰਚੋ ਜੀ। ਪਿੰਡ ਮੇਰੇ ਲੋਕਾਂ ਦਾ ਇਕੱਠ ਹੋਇਆ ਹੋਇਆ ਸੀ। ਦੇਖੋ ਬਲਰਾਜ ਜੀ, ਉਹਨਾਂ ਨੇ ਸਵੇਰ ਅਸੀਂ 10 ਵਜੇ ਦਾ ਕਿਹਾ ਸੀ, ਉਦੋਂ ਵੀ ਪਿੰਡ ਨੇ ਇਕੱਠ ਕੀਤਾ ਤੇ ਜਦੋਂ ਡੀਸੀ ਸਾਹਿਬ ਨੇ ਸਾਨੂੰ ਫੋਨ ਕਰ ਉੱਥੇ ਕਹਿ ਦਿੱਤਾ ਵੀ ਤੁਸੀਂ ਪਿੰਡ ਚੱਲੋ, ਤੇ ਅਸੀਂ ਫਿਰ ਦੁਬਾਰਾ ਹੋਕਾ ਲਵਾਤਾ ਵੀ ਭਾਈ ਤੁਸੀਂ ਉੱਥੇ ਹੀ ਪਹੁੰਚੋ ਲੋਕੋ। ਜਦੋਂ ਉੱਥੇ ਪਹੁੰਚਣ ਦਾ ਹੋਕਾ ਲਵਾ ਦਿੱਤਾ, ਲੋਕਾਂ ਨੇ ਇਕੱਠ ਕੀਤਾ ਹੋਇਆ ਸੀ। ਹੁਣ ਦੇਖੋ, ਡੀਸੀ ਸਾਹਿਬ ਨੂੰ ਹੀ ਤੁਸੀਂ ਮਨਾ ਕਰਦੇ ਹੋ ਜੀ, ਐਸਡੀਐਮ ਸਾਹਿਬ ਕਿਵੇਂ ਕਿਵੇਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਆ ਜੀ। ਦੇਖੋ ਕਿਵੇਂ ਆਮ ਲੋਕਾਂ ਨਾਲ ਕੀ ਖਿਲਵਾੜ ਕਰਦੇ ਹੋਣਗੇ। ਜਦੋਂ ਇਸੇ ਤੱਕ ਹੀ ਇਹਨਾਂ ਨੇ ਕਰਨਾ ਸੀ, ਡੀਸੀ ਸਾਹਿਬ ਨੂੰ ਤੁਰੰਤ ਕਹਿੰਦੇ ਜੀ ਨਹੀਂ, ਅਸੀਂ ਨਹੀਂ ਭੇਜ ਸਕਦੇ ਜੀ। ਤਾਂ ਜਦੋਂ ਇਹ ਗੱਲ ਹੁੰਦੀ ਹੈ ਜੀ, ਅਸੀਂ ਵਾਪਸ ਆਉਂਦੇ ਆ ਜੀ ਉੱਥੋਂ, ਸਿੱਧੇ ਆ ਗਏ ਜੀ ਫਰੀਦਕੋਟ ਤੋਂ ਜੀ ਪਿੰਡ। ਪਿੰਡ ਆ ਕੇ ਅਸੀਂ ਦੇਖਦੇ ਆ ਲੋਕਾਂ ਦਾ ਇਕੱਠ ਆ ਜੀ। ਅਸੀਂ ਮੀਡੀਆ ਨੂੰ ਫੋਨ ਕੀਤਾ ਜੀ, ਮੀਡੀਆ ਆ ਗਿਆ ਜੀ ਸਾਡੇ ਕੋਲ, ਤਾਂ ਉਹਨਾਂ ਦਾ ਕਰਮਚਾਰੀ ਕੋਈ ਵੀ ਨਹੀਂ ਪਹੁੰਚਿਆ ਸੀ। ਬਲਰਾਜ ਜੀ, ਉਹਨਾਂ ਦਾ ਕਰਮਚਾਰੀ ਕੋਈ ਨਹੀਂ ਪਹੁੰਚਿਆ। ਤੁਸੀਂ ਇਹ ਹਾਲਾਤ ਨੇ ਅਫਸਰਸ਼ਾਹੀ ਦੇ, ਜਿਹੜੀ ਮਾਨ ਸਰਕਾਰ ਟਾਹਰਾਂ ਮਾਰਦੀ ਹੈ। ਜਾਂ ਤਾਂ ਮਾਨ ਸਰਕਾਰ ਨੂੰ ਮੈਂ ਇੱਕੋ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ, ਤੁਹਾਡੇ ਅੱਗੇ ਹੱਥ ਬੰਨ੍ਹੇ ਜੀ, ਦੇਖੋ ਇਹੋ ਜਿਹੇ ਅਫਸਰ ਨੇ, ਜਾਂ ਤਾਂ ਇਹਨਾਂ ਨੂੰ ਨੱਥ ਪਾ ਲਓ ਜੀ, ਸਮਝਾ ਦਿਓ ਜੇ ਸਮਝਦੇ ਆ ਤਾਂ। ਬਸ ਤੁਹਾਡੇ ਅੱਗੇ ਇਹੀ ਅਸੀਂ ਤਾਂ ਬੇਨਤੀ ਕਰਨਾ ਚਾਹੁੰਦੇ ਆ ਜੀ ਬਲਰਾਜ ਜੀ, ਇਸ ਤੱਕ ਅੰਕ ਖਿਲਵਾੜ ਕਰਦੀ ਹੈ ਜੀ ਲੋਕਾਂ ਦੇ ਨਾਲ।
ਅੱਛਾ ਬਾਈ ਜੀ, ਇਹ ਦੱਸਿਓ ਕਿ ਜੋ ਜ਼ਮੀਨ ਹੈਗੀ ਆ ਜਿਸ ਦੀ ਤੁਸੀਂ ਗੱਲਬਾਤ ਕਰ ਰਹੇ ਹੈਗੇ ਆ, ਇਹ ਕਿੰਨੀ ਕੁ ਜ਼ਮੀਨ ਦੇ ਉੱਤੇ ਪੰਚਾਇਤੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ੇ ਹੈਗੇ, ਕਿੰਨੀ ਕੁ ਜ਼ਮੀਨ ਦਾ ਜਿਹੜਾ ਚੱਲ ਰਿਹਾ ਹੈਗਾ ਰੌਲਾ ਹੈਗਾ?
ਮੇਰੇ ਪਿੰਡ ਦੇ ਵਿੱਚ ਘੱਟੋ ਘੱਟ 90 ਕਿੱਲੇ ਪੰਚਾਇਤੀ ਜ਼ਮੀਨ ਆ ਬਲਰਾਜ ਜੀ।
ਜੀ।
ਤਾਂ ਜੇ ਇਸ ਰਕਬੇ ਦੀ ਗੱਲ ਕਰਾਂ, ਕਿਉਂਕਿ ਇਹ ਰਕਬੇ ਨੇ ਜਿਹੜੇ ਮਤਲਬ ਕਿ ਹੁਣ ਮੈਨੂੰ ਇਸ ਬਾਰੇ ਘੱਟ ਪਤਾ ਹੈ ਨਾ, ਕਹਿ ਦਈਏ ਆਪਾਂ ਰਕਬਾ ਜੋੜਨਾ ਹੋਵੇ ਤਾਂ ਕਾਨੂੰਗੋ ਹੀ ਦੱਸੇਗਾ ਕਿੰਨਾ ਰਕਬਾ ਬਣਦਾ, ਕਿਉਂਕਿ ਮੇਰੇ ਤਾਂ ਜੰਮਣ ਤੋਂ ਪਹਿਲਾਂ ਦੇ ਲੋਕ ਕਾਬਜ਼ ਨੇ। ਪਰ ਲੋਕ ਹੁਣ ਸਿਆਣੇ ਹੋ ਗਏ ਬਲਰਾਜ ਜੀ, ਛੱਡਣਾ ਚਾਹੁੰਦੇ ਆ ਕਿਉਂਕਿ ਸਾਡੀਆਂ ਨਸਲਾਂ ਬਰਬਾਦ ਹੋ ਰਹੀਆਂ ਨੇ। ਉਹਨਾਂ ਨੂੰ ਪਤਾ ਕਿ ਸਰਕਾਰਾਂ ਨੇ ਦੇਣਾ ਕੱਖ ਨਹੀਂ, ਸਰਕਾਰਾਂ ਦੀ ਦਿੱਤੀ ਹੋਈ ਗ੍ਰਾਂਟ ਨੂੰ ਆਪਾਂ ਉੱਥੇ ਹੀ ਵਰਤਣਾ, ਵਰਤਿਆ ਵੀ ਆ ਉਹਨਾਂ ਨੇ ਸੀ, ਕਿਉਂਕਿ ਜੇ ਹੋਰ ਕਿਤੇ ਵਰਤਾਂਗੇ ਨਾ, ਅਸਲ ਦੇ ਵਿੱਚ ਸਾਨੂੰ ਪਤਾ, ਆਪਾਂ ਨੂੰ ਪਤਾ ਕਿ ਆਪਾਂ ਕਿਤੇ ਮਰਜ਼ੀ ਵਰਤ ਸਕਦੇ ਹਾਂ ਉਸ ਗ੍ਰਾਂਟ ਨੂੰ ਜੀ। ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਪਰ ਇਹਨਾਂ ਦੇ ਲੋਕਾਂ ਦੇ ਵਿੱਚ, ਮਨਾਂ ਦੇ ਵਿੱਚ, ਦਿਮਾਗ ਦੇ ਵਿੱਚ ਜੋ ਮਿੱਟੀ ਚੜ੍ਹੀ ਹੋਈ ਹੈ ਨਾ, ਉਸ ਨੂੰ ਉਤਾਰਨ ਤੇ ਸਮਾਂ ਲੱਗਣਾ। ਜਿਵੇਂ ਅੱਜ ਮੇਰੇ ਪਿੰਡ ਦੀ ਗੱਲ ਕਰਾਂ ਮੈਂ, 1998 ਤੋਂ ਪੰਚਾਇਤਾਂ ਨੇ ਜਿਹੜਾ ਸਿਸਟਮ ਉਲਝਾਇਆ ਹੋਇਆ ਨਾ, ਉਹਨੂੰ ਠੀਕ ਕਰਨ ਲਈ ਮੈਨੂੰ ਸਮਾਂ ਲੱਗੇਗਾ ਬਲਰਾਜ ਜੀ। ਤਾਂ ਇਹ ਜਿਹੜੀ ਪੰਚਾਇਤੀ ਜ਼ਮੀਨ ਦੀ ਗੱਲ ਕਰਾਂ ਮੈਂ, ਬਹੁਤ ਸਾਰੀ ਕਾਫੀ ਪੰਚਾਇਤੀ ਜ਼ਮੀਨ, ਜਿਸ ਨਾਲ ਜੇਕਰ ਗੱਲ ਸਿੱਧਮ ਸਿੱਧੀ ਜਿਹੀ ਕਰਾਂ ਮੈਂ, 90 ਕਿੱਲਿਆਂ ਚੋਂ ਜੇਕਰ 50 ਕਿੱਲਿਆਂ ਦੀ ਕੈਲਕੂਲੇਸ਼ਨ ਕਰ ਲਈ ਜਾਵੇ ਬਲਰਾਜ ਜੀ, ਕਿੰਨਾ ਠੇਕਾ ਬਣਦਾ? 80 ਕਿੱਲੇ ਅੱਜ ਕੱਲ ਪੰਚਾਇਤੀ ਜ਼ਮੀਨ ਦਾ ਰੇਟ, ਜੇਕਰ ਵੈਸੇ ਜ਼ਮੀਨ ਦਾ ਰੇਟ ਗੱਲ ਕਰੀਏ ਆਪਾਂ, 80 ਕਿੱਲੇ ਆ, 80,000 ਰੁਪਏ, ਸੌਰੀ, 80,000 ਰੁਪਏ ਆ। ਜੇਕਰ ਪੰਚਾਇਤੀ ਜ਼ਮੀਨ ਦੇ ਵਿੱਚ ਚਲੋ ਕਈ ਜਗ੍ਹਾ ਤੇ ਬੋਰ ਨਹੀਂ ਹੁੰਦੇ, ਟਿਊਬਵੈੱਲ ਨਹੀਂ ਹੁੰਦੇ, ਤਾਂ 50,000 ਨੂੰ ਲਗਾ ਲਓ ਸੀ, 25 ਲੱਖ ਰੁਪਇਆ ਬਣ ਗਿਆ 50 ਕਿੱਲਿਆਂ ਦਾ ਸੀ। ਤੇ 25 ਲੱਖ ਰੁਪਏ ਨਾਲ ਬਹੁਤ ਵਧੀਆ ਸੁਵਿਧਾਵਾਂ ਆ ਸਕਦੀਆਂ ਨੇ ਬਲਰਾਜ ਜੀ। ਮੇਰੇ ਪਿੰਡ ਨਾ ਤਾਂ ਗ੍ਰਿਡ ਆ ਜੀ। ਦੇਖੋ ਜੀ, ਆ ਧੁੰਦ ਪੈਂਦੀ ਮਗਰੋਂ ਆ ਜੀ, ਪਹਿਲਾਂ ਲਾਈਟ ਕੱਟ ਦਿੱਤੀ ਜਾਂਦੀ ਹੈ, ਬਿਜਲੀ ਕੱਟ ਦਿੱਤੀ ਜਾਂਦੀ ਹੈ। ਠੀਕ ਹੈ, ਮੀਂਹ ਆਉਂਦਾ ਮਗਰੋਂ ਆ ਜੀ, ਪਹਿਲਾਂ ਬਿਜਲੀ ਕੱਟ ਦਿੱਤੀ ਜਾਂਦੀ ਹੈ। ਹਨੇਰੀ ਆਉਂਦੀ ਮਗਰੋਂ ਆ ਜੀ, ਬਿਜਲੀ ਕੱਟ ਦਿੱਤੀ ਜਾਂਦੀ ਹੈ। ਗ੍ਰਿਡ ਦੀ ਸਮੱਸਿਆ। ਮੇਰੇ ਪਿੰਡ ਸਟੇਡੀਅਮ ਵਾਸਤੇ, ਜੇਕਰ ਗੱਲ ਮੇਰੀਆਂ ਅੱਜ ਧੀਆਂ ਭੈਣਾਂ ਦੀ ਗੱਲ ਕਰਾਂ ਮੈਂ ਮੇਰੇ ਪਿੰਡ ਦੀਆਂ ਦੀ, ਤਾਂ ਉਹ ਜੈਤੋ ਭੱਜਣ ਵਾਸਤੇ ਸਟੇਡੀਅਮ ਦੇ ਵਿੱਚ ਜਾਂਦੀਆਂ ਨੇ। ਸਟੇਡੀਅਮ ਦੀ ਲੋੜ ਅੱਜ ਇਹਨਾਂ ਜ਼ਮੀਨਾਂ 'ਚ ਬਣੇਗਾ ਜੀ, ਸਿੱਧਾ ਸਾਫ਼ ਤੁਹਾਨੂੰ ਕਹਾਂ ਮੈਂ। ਸਟੇਡੀਅਮ ਦੀ ਗੱਲ ਹੋਵੇ, ਜੇਕਰ ਜਿੰਮਾਂ ਦੀ ਗੱਲ ਹੋਵੇ, ਜਿੰਮ ਹਾਲ ਵਾਸਤੇ ਵੀ ਜਗ੍ਹਾ ਹੀ ਚਾਹੀਦੀ ਹੈ ਨਾ। ਅੱਜ ਇੱਕ ਓਰਾ ਨਹੀਂ ਛੱਡਿਆ ਸੀ ਕਿ ਉੱਥੇ ਇੱਕ, ਮੈਂ ਕਹਿੰਦਾ ਕਿ ਮੇਰੇ ਪਿੰਡ ਵਿੱਚ ਪੰਚਾਇਤੀ ਜਗ੍ਹਾ ਬਾਥਰੂਮ ਬਣਾਉਣ ਵਾਸਤੇ ਜਗ੍ਹਾ ਨਹੀਂ ਛੱਡੀ ਹੋਈ ਸੀ ਵੀ ਆਹ ਜਗ੍ਹਾ ਬਣਾ ਦਿੱਤੀ ਜਾਵੇ ਕਿ ਵੀ ਭਾਈ ਇੱਥੇ ਚਲੋ ਸਰਕਾਰੀ ਸਵੱਛ ਭਾਰਤ ਅਭਿਆਨ ਦੇ ਲਈ ਸ਼ੌਚਾਲਿਆ ਬਣਾ ਦਿੱਤਾ।
ਅੱਛਾ ਕੁਲਦੀਪ ਜੀ, ਇਹ ਦੱਸਿਓ ਕਿ ਦਿੱਕਤ ਕੀ ਆ ਰਹੀ ਹੈਗੀ? ਅਫਸਰਸ਼ਾਹੀ ਤੁਹਾਡੀ ਗੱਲ ਮੰਨ ਕਿਉਂ ਨਹੀਂ ਰਹੀ ਗੀ? ਕੌਣ ਰੋਕ ਰਿਹਾ ਹੈਗਾ ਉਹਨਾਂ ਨੂੰ?
ਸਿੱਧਮ ਸਿੱਧਾ ਪੋਲੀਟੀਕਲੀ ਪ੍ਰੈਸ਼ਰ। ਬਲਾਕ ਸੰਮਤੀ ਦੀਆਂ ਚੋਣਾਂ ਹੋਣਗੀਆਂ ਜੀ, ਇਸੇ ਕਰਕੇ ਇਸ ਤੋਂ ਪਹਿਲਾਂ ਵੀ ਲੋਲੀਪੌਪ ਦੇ ਦਿੱਤੇ ਜਾਂਦੇ ਸੀ ਉਹਨਾਂ ਲੋਕਾਂ ਨੂੰ ਜਿਹੜੇ ਇਹਨਾਂ ਤੇ ਕਾਬਜ਼ ਆ। ਦੇਖੋ ਜੀ, ਮੈਂ ਜਿਹੜੇ ਲੋਕ ਕਾਬਜ਼ ਆ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਸਾਡੀਆਂ ਨਸਲਾਂ ਬਰਬਾਦ ਹੋ ਰਹੀਆਂ ਨੇ, ਨਸਲਾਂ ਬਰਬਾਦ ਹੋ ਰਹੀਆਂ ਨੇ। ਦੇਖੋ, ਤੁਸੀਂ ਆਪਣੇ ਪੁੱਤਾਂ ਧੀਆਂ ਦੀ ਖਾਤਰ ਇਹ ਕਰ ਰਹੇ ਹੋ, ਪਰ ਆਪਣੇ ਪੂਰੇ ਪਿੰਡ ਦੇ ਵਿੱਚ ਪੁੱਤ ਧੀ ਨੇ, ਉਹ ਵੀ ਕਿਸੇ ਦੇ ਪੁੱਤ ਧੀ ਨੇ ਜਿਹੜੇ ਟੀਕੇ ਲਾ ਕੇ ਮਰ ਰਹੇ ਨੇ, ਜਿਹੜੇ ਅੱਜ ਚਿੱਟਾ ਖਾ ਕੇ ਮਰ ਰਹੇ ਨੇ, ਜਿਹੜੇ ਕੈਪਸੂਲ ਖਾ ਕੇ ਮਰ ਰਹੇ ਨੇ, ਉਹ ਅੱਜ ਉਹ ਵੀ ਤਾਂ ਕਿਸੇ ਦੇ ਧੀ ਪੁੱਤ ਨੇ। ਪਰ ਤੁਸੀਂ ਆਪਣਾ ਘਰ ਪਾਲਣ ਦੇ ਲਈ ਕਿਸੇ ਦੇ ਨਾ ਮਾਰੋ।
ਹੂੰ ਜੀ।
ਰੋਟੀ ਮਿਲ ਜਾਣੀ ਹੈ ਤੁਹਾਨੂੰ, ਪਰਮਾਤਮਾ ਤੇ ਭਰੋਸਾ ਰੱਖੋ, ਪਰ ਤੁਸੀਂ ਇਹਨਾਂ ਦੇ ਨਾਲ ਵੀ ਮਹਿਲ ਨਹੀਂ ਬਣਾਏ, ਨਾ ਤੁਹਾਡੇ ਮਹਿਲ ਬਣਨੇ ਆ। ਤੁਸੀਂ ਇਦੂੰ ਗਰੀਬ ਹੋ ਸਕਦੇ ਹੋ ਜੇਕਰ ਕਿਸੇ ਦਾ ਖਾਓਗੇ ਤਾਂ, ਅਮੀਰ ਨਹੀਂ ਹੋ ਸਕਦੇ ਜੀ ਤੁਸੀਂ। ਉਹ ਛੱਡਣ ਨੂੰ ਵੀ ਤਿਆਰ ਆ ਬਲਰਾਜ ਜੀ।
ਅੱਛਾ ਬਾਈ ਜੀ, ਜੇਕਰ ਮੰਨ ਲਓ ਵੀ ਦੁਬਾਰਾ ਤੋਂ ਕਾਫੀ ਵਾਰੀ ਤੁਸੀਂ ਫੋਨ ਵੀ ਲਾ ਰਹੇ ਹੋ, ਵਾਰੀ-ਵਾਰੀ ਪਹੁੰਚ ਕਰ ਰਹੇ ਹੋ ਐਸਡੀਐਮ ਸਾਹਿਬ ਤੀਕ ਵੀ ਦੁਬਾਰਾ ਤੋਂ ਡਿਊਟੀ ਲਗਾਈ ਜਾਵੇ, ਜੇਕਰ ਮੰਨ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡੀ ਗੱਲਬਾਤ ਨਹੀਂ ਸੁਣੀ ਜਾਂਦੀ ਤਾਂ ਕਿਸ ਤਰ੍ਹਾਂ ਦਾ ਫਿਰ ਐਕਸ਼ਨ ਕਰੋਗੇ ਤੁਸੀਂ?
ਇੱਕ ਤਾਂ ਗੱਲ ਆਉਣ ਵਾਲੇ ਸਮੇਂ ਦੀ, ਇੱਕ ਗੱਲਬਾਤ ਦੀ ਕਰਾਂ ਮੈਂ, ਐਸਡੀਐਮ ਸਾਹਿਬ ਨੇ ਨਾ ਤਾਂ ਉਹਦੇ ਕੰਨ ਤੇ ਜੂੰ ਸਰਕੀ ਹੈ, ਨਾ ਮੈਨੂੰ ਲੱਗਦਾ ਕਿ ਸਰਕਾਰ ਨੇ ਜਿਹੜੇ ਮਾਨ ਸਾਹਿਬ ਟਾਹਰਾਂ ਮਾਰਦੇ ਆ ਉਹਨਾਂ ਨੇ ਉਹਦੇ ਉੱਪਰ ਕੋਈ ਕਾਰਵਾਈ ਕਰਨੀ ਹੈ, ਕਿਉਂਕਿ ਉਸ ਕਾਨੂੰਗੋ ਨੂੰ ਇੱਕ ਵਾਰੀ ਫਰਜ਼ ਤਾਂ ਬਣਦਾ ਸੀ ਨਾ ਉਹਨਾਂ ਦਾ ਪੁੱਛਣ ਦਾ ਡਿਊਟੀ ਲਾਉਣ ਤੋਂ ਕਿ ਦੇਖੋ ਹਫ਼ਤੇ ਤੋਂ ਲੈਟਰ ਘੁੰਮ ਰਹੀ ਹੈ ਵੀ ਉੱਥੇ ਲੋਕ ਇਕੱਠੇ ਹੋਣਗੇ, ਪੰਚਾਇਤ ਉਹਨਾਂ ਨੂੰ ਕੀ ਜਵਾਬ ਦਊਗੀ, ਪੰਚਾਇਤ ਮੂੰਹ ਕੀ ਦਿਖਾਊਗੀ ਕਿ ਅਫਸਰਸ਼ਾਹੀ ਕਿਉਂ ਨਹੀਂ ਪਹੁੰਚੀ, ਜਵਾਬ ਦੱਸੋ ਜੀ ਕਿੱਥੋਂ। ਫਿਰ ਜੇਕਰ ਗੱਲ ਕੱਲ੍ਹ ਦੀਆਂ ਨਿਊਜ਼ਾਂ ਚੱਲੀ ਜਾ ਰਹੀਆਂ ਨੇ ਉਹਨਾਂ ਦੇ, ਜੇਕਰ ਐਸਡੀਐਮ ਦੀ ਗੱਲ ਕਰਾਂ, ਟਸ ਤੋਂ ਮਸ ਨਹੀਂ ਹੋਏ ਐਸਡੀਐਮ ਸਾਹਿਬ ਤੇ ਡੀਸੀ ਸਾਹਿਬ ਦੇ ਆਰਡਰ ਦੀਆਂ ਧੱਜੀਆਂ ਉਡਾ ਦਿੱਤੀਆਂ ਉਹਨਾਂ ਨੇ। ਮੈਨੂੰ ਲੱਗਦਾ ਡੀਸੀ ਸਾਹਿਬ ਦੇ ਵੀ ਕੰਨ ਤੇ ਜੂੰ ਨਹੀਂ ਸਰਕੀ ਤੇ ਨਾ ਹੀ ਉਹਨਾਂ ਨੂੰ ਕੱਖ ਕਿਹਾ ਹੋਣਾ ਡੀਸੀ ਸਾਹਿਬ ਨੇ। ਡੀਸੀ ਸਾਹਿਬ ਨੇ ਮੈਨੂੰ ਤਾਂ ਇਹ ਲੱਗਦਾ ਕਿ ਸਾਡੇ ਸਾਹਮਣੇ ਆ ਜਿਹੜੀ ਇੱਕ ਫਾਰਮੈਲਿਟੀ ਪੂਰੀ ਕੀਤੀ ਆ। ਇੱਥੇ ਸਿੱਧਮ ਸਿੱਧਾ ਪੋਲੀਟੀਕਲੀ ਪ੍ਰੈਸ਼ਰ ਹੈ। ਜਿਹੜੀ ਮਾਨ ਸਰਕਾਰ ਕਿੱਲਿਆਂ ਦੇ ਕਿੱਲਿਆਂ ਦੀ ਗੱਲ ਕਰਦੀ ਹੈ ਕਿ ਅਸੀਂ ਛੁਡਵਾਤੇ ਜੀ, ਪਰ ਮੈਂ ਕਹਿੰਦਾ ਮੇਰੇ ਪਿੰਡ 'ਚ ਇੱਕ ਓਰਾ ਨਹੀਂ ਛੁਡਵਾਇਆ ਸੀ। ਛੁਡਵਾ ਚਲੋ, ਅਸੀਂ ਤੁਹਾਡੇ ਕੋਲੋਂ 1 ਰੁਪਈਆ ਨਹੀਂ ਮੰਗਦੇ ਮਾਨ ਸਰਕਾਰ
ਹੁਣ ਤਾਂ ਪੰਚਾਇਤ ਵੀ ਨਾਲ ਖੜੀ ਹੈਗੀ ਆ।
ਹਾਂ ਬਿਲਕੁਲ ਜੀ, ਮੈਂ ਕਹਿੰਦਾ ਇੱਕ ਵਾਰੀ ਐਮਐਲਏ ਸਾਹਿਬ ਆਵੇ ਇਹਨਾਂ ਦਾ, ਆ ਜੇ, ਮੈਂ ਨਾਲ ਚੱਲੂੰਗਾ ਕਿ ਆ ਇੱਥੇ ਇੱਥੇ ਪੰਚਾਇਤੀ ਜ਼ਮੀਨ ਪਈ ਹੈ, ਨਿਸ਼ਾਨਦੇਹੀ ਕਰਵਾਉਂਦੇ ਆ ਕਿ ਇੱਥੇ ਇੱਥੋਂ ਐਮਐਲਏ ਸਾਹਿਬ ਜੀ ਚਲਾਓ ਜੀ ਟਰੈਕਟਰ, ਵਹਾਓ ਤੁਸੀਂ ਜ਼ਮੀਨਾਂ 'ਚ ਕਵਾਂਗੇ। ਮੈਂ ਤਾਂ ਕਹਿੰਦਾ ਕਿ ਐਮਐਲਏ ਸਾਹਿਬ ਨੂੰ ਘਰੇ ਅਸੀਂ ਬੁਲਾ ਕੇ ਰੋਟੀ ਕਰਾਂਗੇ ਜੀ ਜੇਕਰ ਇਹ ਕੰਮ ਹੋ ਜਾਵੇ, ਕਿਉਂਕਿ ਸਾਡੇ ਪੰਜਾਬ ਦੀ ਨੌਜਵਾਨੀ, ਮੈਂ ਕਹਿੰਦਾ ਮੇਰੇ ਪਿੰਡ ਦੀ ਪੂਰੇ ਦੀ ਨੌਜਵਾਨੀ ਬਚ ਸਕਦੀ ਹੈ ਜੀ। ਮੈਂ ਤੁਹਾਨੂੰ ਗੱਲ ਕਵਾਂ ਜੀ।
ਜੀ ਠੀਕ ਹੈ ਜੀ, ਇੱਕ ਛੋਟਾ ਸ਼ਾਰਟ।